ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਸੱਸ ਲੜਦੀ ਸਹੁਰਾ ਲੜਦਾ, ਸੱਸ ਲੜਦੀ ਸਹੁਰਾ ਲੜਦਾ, ਕਦੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਦੇ ਮੈਨੂੰ ਵੀ ਲੜਦੀ ਸੁਣ ਮੁੰਡਿਆ। ਜੇਠ ਲੜਦਾ ਜਠਾਣੀ ਲੜਦੀ, ਜੇਠ ਲੜਦਾ ਜਠਾਣੀ ਲੜਦੀ, ਕਦੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਦੇ ਮੈਨੂੰ ਵੀ ਲੜਦੀ ਸੁਣ ਮੁੰਡਿਆ। ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ, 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 ਕਿਤੇ ਗਾਗਰ ਵੱਜਦੀ ਸੁਣ ਮੁੰਡਿਆ।
ਨੀ ਹਰਾ ਪੋਣਾ ਨੀ ਚਿੱਟਾ ਪੋਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ। ਸਿੱਟਦੀਆਂ ਵਾਲੀਆਂ ਵਗਦੀ ਨਦੀ ਦੇ ਵਿੱਚ ਸਿੱਟਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ।
ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਲਿਆ ਦੇ।
ਆ ਗਈ ਹੌਸਲੇ ਵਾਲੀ ਆਪੇ ਆ ਗਈ ਹੌਸਲੇ ਵਾਲੀ
ਨੱਚ ਲੂਗੀ, ਆਪੇ ਨੱਚ ਲੂਗੀ, ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ, ਆ ਗਈ ਹੌਸਲੇ ਵਾਲੀ। ਗਿੱਧਾ ਹਾਰ ਗਿਆ ਹਾਰੀ ਨਾ ਮਲਵੈਣੇ, ਗਿੱਧਾ ਹਾਰ ਗਿਆ ਹਾਰੀ ਨਾ ਮਲਵੈਣੇ, ਗਿੱਧਾ ਹਾਰ ਗਿਆ ਹਾਰੀ ਨਾ ਮਲਵੈਣੇ, ਗਿੱਧਾ ਹਾਰ ਗਿਆ।
ਲਿਆ ਦਿਓ ਰਾਤ ਨੂੰ ਅੱਡ ਕਰ ਦੇਵਾਂ, ਲਿਆ ਦਿਓ ਰਾਤ ਨੂੰ ਅੱਡ ਕੇ ਦੇਵਾਂ, ਦੇ ਕੇ ਸੇਰ ਪੰਜੀਰੀ ਤੂੰ ਅੱਡ ਹੋ ਗਿਆ ਵੇ।
ਮੇਰੇ ਦੁਕਾਨ ਦਾ ਸੀਰੀ ਤੂੰ
ਅੱਡ ਹੋ ਗਿਆ ਵੇ, ਮੇਰੇ ਦੁਕਾਨ ਦਾ ਸੀਰੀ ਤੂੰ ਅੱਡ ਹੋ ਗਿਆ ਵੇ।
ਆਪਾਂ ਦੋਵਾਂ ਨੂੰ ਅੱਡ ਕਰ ਦਿੱਤਾ, ਦੇ ਕੇ ਸੇਰ ਕ ਆਟਾ, ਬੇਨਿਤ ਕੌਣ ਲੜੇ, ਕੌਣ ਪਟਾਵੇ ਚਾਟਾ, ਬੇਨਿਤ ਕੌਣ ਲੜੇ, ਕੌਣ ਪਟਾਵੇ ਚਾਟਾ, ਬੇਨਿਤ ਕੌਣ ਲੜੇ, ਕੌਣ ਪਟਾਵੇ ਚਾਟਾ।
ਉਰਲੇ ਬਾਜ਼ਾਰ ਮੇਰਾ ਟਿੱਕਾ ਨੀ ਕਰੇਂਦਾ, ਪਰਲੇ ਬਾਜ਼ਾਰ ਮੇਰੇ ਦਮ ਗਜਰੇ। ਅੱਡ ਹੋਊਂਗੀ ਜਠਾਣੀ ਤੇਰੇ ਲੈ ਕੇ ਬਦਲੇ,
ਅੱਡ ਹੋਊਂਗੀ ਜਠਾਣੀ ਤੇਰੇ ਲੈ ਕੇ ਬਦਲੇ, ਅੱਡ ਹੋਊਂਗੀ ਜਠਾਣੀ ਤੇਰੇ ਲੈ ਕੇ ਬਦਲੇ, ਅੱਡ ਹੋਊਂਗੀ ਜਠਾਣੀ ਤੇਰੇ ਲੈ ਕੇ ਬਦਲੇ।
ਕੱਢ ਗਡੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੁੱਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ।